ਸਵਾ ਅੱਠ ਵਜੇ ਦਾ ਟਾਈਮ ਹੋ ਚੁੱਕਾ ਵਾ, ਤੁਹਾਨੂੰ ਦਿਖਾਉਣੇ ਵੀ ਆ। ਤੇ ਅੱਜ ਅਸੀਂ ਪਹੁੰਚੇ ਆ ਕਮਿਊਨਿਟੀ ਹੈਲਥ ਸੈਂਟਰ ਮਾਨਾ ਵਾਲਾ ਕਲਾਂ ਵਿਖੇ, ਤੇ ਅੱਜ ਅਸੀਂ ਇੱਥੋਂ ਦੀ ਕਵਰੇਜ ਕਰਨ ਪਹੁੰਚੇ ਆ ਤੇ ਦਿਖਾਉਂਦੇ ਆ ਤੁਹਾਨੂੰ ਕਿ ਕਿਹੜੇ ਕਿਹੜੇ ਅਧਿਕਾਰੀ ਜਿਹੜੇ ਆ ਆਪਣੇ ਸਮੇਂ ਸਿਰ ਇੱਥੇ ਮਤਲਬ ਡਿਊਟੀ ਤੇ ਬੈਠਦੇ ਹਨ, ਤਾਇਨਾਤ ਹੁੰਦੇ ਹਨ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ। ਸੀਨੀਅਰ ਮੈਡੀਕਲ ਅਫਸਰ ਨੇ। ਮਹਾਰਾਜ ਬਹੁਤ ਵਧੀਆ, ਵਾਹਿਗੁਰੂ ਸੱਚੇ ਪਾਤਸ਼ਾਹ। ਅੱਠ ਵੱਜ ਕੇ ਦਸ ਮਿੰਟ ਤੁਹਾਨੂੰ ਦਿਖਾ ਦਿੱਤੇ ਆ। ਆਹ ਮੁੱਖ ਦਫ਼ਤਰ ਨੇ, ਇਹ ਵੀ ਤੁਸੀਂ ਦੇਖ ਸਕਦੇ ਜੇ, ਦਫ਼ਤਰ ਸਟੈਨੋ ਦੇਖ ਸਕਦੇ ਜੇ। ਇੱਧਰ ਵੀ ਅਧਿਕਾਰੀ ਬੈਠਦੇ ਹਨ, ਤਾਂ ਉਧਰ ਵੀ ਤੁਹਾਨੂੰ ਦਿਖਾਉਣੇ ਆ ਬਲਾਕ ਅਕਾਊਂਟੈਂਟ, ਕੈਸ਼ੀਅਰ, ਐਨ ਐਚ ਐਮ। ਤੁਸੀਂ ਦੇਖ ਸਕਦੇ ਜੇ ਅੱਠ ਵੱਜ ਕੇ ਦਸ ਵਜੇ ਮਿੰਟ ਦਾ ਸਮਾਂ ਹੋ ਗਿਆ ਵਾ, ਪਰ ਇਹਨਾਂ ਅਧਿਕਾਰੀਆਂ ਨੂੰ ਸਰਕਾਰ ਤਨਖਾਹ ਦਿੰਦੀ ਹੈ ਜਿੰਨਾ ਵੀ ਜੋ ਵੀ ਇਹਨਾਂ ਦਾ ਬਣਦਾ ਹੈ, ਪਰ ਇਹਨਾਂ ਨੇ ਕਦੇ ਵੀ ਇਹ ਨਹੀਂ ਸਮਝਿਆ ਕਿ ਅਸੀਂ ਸਮੇਂ ਸਿਰ ਆਪਣੀ ਡਿਊਟੀ ਨੂੰ ਡਿਊਟੀ ਸਮਝੀਏ। ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਡਾਕਟਰ। ਹਾਂਜੀ ਹਾਂਜੀ, ਇੱਥੇ ਮੈਡਮ ਬੈਠੇ ਹੋਏ ਨੇ। ਤਾਂ ਜੇ ਦਫ਼ਤਰ ਹੈ ਬੰਦ ਹੈ। ਇਹ ਐਮਰਜੈਂਸੀ, ਹਾਂਜੀ ਹਾਂਜੀ, ਇਹ ਐਮਰਜੈਂਸੀ ਰੂਮ ਹੈ। ਇੱਥੇ ਸਾਡੀਆਂ ਸਤਿਕਾਰਯੋਗ ਮੈਡਮਾਂ ਤਾਇਨਾਤ ਹਨ। ਅੱਠ ਵੱਜ ਗਏ, ਸਵਾ ਅੱਠ ਵਜੇ ਦਾ ਸਮਾਂ, ਤੁਸੀਂ ਇੱਥੇ ਵੀ ਐਮਰਜੈਂਸੀ ਦੇ ਵਿੱਚ ਦੇਖ ਸਕਦੇ ਹੋ। ਇਸ ਤੋਂ ਬਾਅਦ ਅਸੀਂ ਤੁਹਾਨੂੰ ਹਸਪੀਟਲ ਦਾ ਅਗਲਾ ਮੰਜ਼ਰ ਵੀ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਇੱਥੇ, ਕਿੰਨੇ ਕੁ ਅਧਿਕਾਰੀ ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਹਨ। ਤਾਲੇ ਲੱਗੇ ਹੋਏ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਸੀਨੀਅਰ ਫਾਰਮੇਸੀ ਅਫਸਰ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਲੈਬੋਰਟਰੀ ਹੈ, ਲੈਬੋਰਟਰੀ। ਤਾਂ ਇੱਥੇ ਬੈਠੇ ਹੋਏ ਨੇ ਵੀਰ ਜੀ, ਇੱਥੇ ਡਿਊਟੀ ਤੇ ਬੈਠੇ ਹੋਏ ਨੇ। ਤਾਂ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ, ਜੇ ਦੇਖੋ ਇੱਥੇ ਅੱਖਾਂ ਦੇ ਮਾਹਿਰ ਬੈਠਦੇ ਹਨ ਤੇ ਸ਼ਾਇਦ ਇਹ ਵੀ ਜਾਣਕਾਰੀ ਮਿਲੀ ਆ ਕਿ ਅੱਖਾਂ ਦੇ ਜਿੰਨੇ ਮਾਹਿਰ ਬਹੁਤ ਹੀ ਘੱਟ ਦੇਖਣ ਨੂੰ ਮਿਲਦੇ ਹਨ। ਤਾਲੇ ਲੱਗੇ ਹੋਏ ਹਨ, ਤੁਸੀਂ ਦੇਖ ਸਕਦੇ ਜੇ। ਅੱਗੇ ਅਸੀਂ ਬਲੱਡ ਯੂਨਿਟ ਤੇ ਨਵੀਂ ਓਪੀਡੀ, ਇਸ ਦਾ ਵੀ ਮੰਜ਼ਰ ਤੁਹਾਨੂੰ ਦਿਖਾ ਦਿੰਦੇ ਹਾਂ। ਕਿੰਨਾ ਕੁ ਇੱਥੋਂ ਦੇ ਅਧਿਕਾਰੀ ਜਿਹੜੇ ਆ ਆਪਣੀ ਡਿਊਟੀ ਨੂੰ ਡਿਊਟੀ ਸਮਝ ਪਾਉਂਦੇ ਹਨ। ਇਹ ਐਕਸਰੇ ਵਿਭਾਗ ਹੈ, ਐਕਸਰੇ ਵਿਭਾਗ ਹੈ। ਤੁਹਾਡੀ ਤੁਹਾਡੀ ਡਿਊਟੀ?
ਹਾਂਜੀ ਹਾਂਜੀ।
ਹਾਂਜੀ, ਇਹ ਐਕਸਰੇ ਵਿਭਾਗ ਦੇ ਡਾਕਟਰ ਸਾਹਿਬ ਨੇ, ਇਹ ਆਪਣੀ ਡਿਊਟੀ ਦੇ ਬਿਲਕੁਲ ਸਵਾ ਅੱਠ ਵਜੇ ਪਹੁੰਚੇ ਨੇ ਤੇ ਡਿਊਟੀ ਨੇ ਡਿਊਟੀ ਸਮਝੇ।
ਅੱਠ ਅੱਠ ਵਜੇ ਆਇਆ ਮੈਂ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ। ਤਾਂ ਕਮਰਾ ਨੰਬਰ ਤੀਹ, ਬਲੱਡ ਸਟੋਰੇਜ ਯੂਨਿਟ ਈ ਸੀ ਜੀ। ਹੁਣ ਤਾਂ ਅੱਠ ਵਜੇ ਤੋਂ ਦਾ ਵੱਧ ਵੀ ਸਮਾਂ ਹੋ ਚੁੱਕਾ ਹੈ। ਇਹ ਤੁਸੀਂ ਦੇਖ ਸਕਦੇ ਜੇ ਮਾਨਾ ਵਾਲੇ ਦੇ ਹਾਲਾਤ ਨੇ, ਮਾਨਾ ਵਾਲਾ ਹਸਪੀਟਲ ਦੇ ਹਾਲਾਤ ਤੁਸੀਂ ਆਪ ਦੇਖ ਸਕਦੇ ਜੇ ਕਿ ਕਿੰਨੇ ਵਜੇ ਅਧਿਕਾਰੀ ਆਪਣੀ ਡਿਊਟੀ ਨੂੰ ਡਿਊਟੀ ਸਮਝਣਗੇ। ਠੀਕ ਹੈ ਜੀ, ਇੱਥੇ ਦੇਖੋ ਲੈਬੋਰਟਰੀ ਦੇ ਹੋਰ ਵੀ ਕਾਰਜ ਹੁੰਦੇ ਨੇ, ਤੁਸੀਂ ਦੇਖ ਸਕਦੇ ਅੰਦਰ ਮਸ਼ੀਨਾਂ ਪਈਆਂ ਹੋਈਆਂ ਨੇ, ਦੇਖ ਸਕਦੇ ਜੀ, ਪਰ ਅੰਦਰ ਕੋਈ ਵੀ ਅਧਿਕਾਰੀ ਜਿਹੜਾ ਮੌਜੂਦ ਨਹੀਂ ਹੈਗਾ। ਠੀਕ ਹੈ ਜੀ, ਇਸ ਤੋਂ ਅੱਗੇ ਵੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾਉਂਦੇ ਹਾਂ ਕਿ ਇਸ ਨੂੰ ਸਰਕਾਰੀ ਹਸਪਤਾਲ ਨੂੰ ਕਿੰਨਾ ਕੁ ਮਤਲਬ ਸਮਝਿਆ ਜਾਂਦਾ ਹੈ। ਹਾਂਜੀ, ਆਹ ਤੁਹਾਨੂੰ ਦਿਖਾਉਂਦੇ ਹਾਂ ਓਪੀਡੀ, ਅੱਗੇ ਆ ਗਈ ਓਪੀਡੀ। ਤਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਨਾ, ਵਿਆਹ ਤੇ ਆਪਾਂ ਪ੍ਰਾਹੁਣੇ ਆਉਂਦੇ ਆ, ਆਪਣੀ ਮਰਜ਼ੀ ਦੇ ਨਾਲ ਆਉਂਦੇ ਨਾ, ਇੱਥੇ ਵੀ ਕੁਝ ਇਦਾਂ ਦਾ ਹੀ ਹਿਸਾਬ ਆ ਪ੍ਰਾਹੁਣੇ ਵਾਲਾ ਹੀ ਕਿ ਦੇਖੋ ਆਪਣੀ ਮਨਮਰਜ਼ੀ ਦੇ ਨਾਲ ਇਹ ਹਸਪੀਟਲ ਜਿਹੜਾ ਚੱਲਦਾ। ਕੀ ਵਿਭਾਗ ਇਹਦੇ ਤੇ ਕਾਰਵਾਈ ਕਰੇਗਾ, ਇਹ ਸਵਾਲ ਬਣਦਾ ਹੈ। ਇਹ ਹੈ ਡਾਕਟਰ ਅਨਵਿੰਦਰ ਰੰਧਾਵਾ, ਹੋਮੋਪੈਥਿਕ ਮੈਡੀਕਲ ਅਫਸਰ, ਇਹਨੂੰ ਵੀ ਤਾਲਾ ਲੱਗਾ ਹੋਇਆ। ਤੁਸੀਂ ਦੇਖ ਸਕਦੇ ਜੇ ਇੱਥੋਂ ਦਾ ਨਜ਼ਾਰਾ ਕੀ ਹੈ, ਇੱਥੋਂ ਦਾ ਨਜ਼ਾਰਾ ਇਹ ਦੇਖੋ। ਇਹ ਤੇਤੀ ਨੰਬਰ ਕਮਰਾ ਇਹ ਬੰਦ ਹੈ। ਇਹ ਦੇਖੋ ਕਮਰਾ ਖੁੱਲਾ ਹੈ ਪਰ ਸੀਟਾਂ ਤੇ ਕੋਈ ਨਹੀਂ।
ਦੇਖ ਸਕਦੇ ਜੇ ਪੱਖੇ ਚੱਲ ਰਹੇ ਆ ਸਰਕਾਰ ਦੇ ਦੀਆਂ, ਦੇਖੋ ਬਿਜਲੀ ਦਾ ਬਿੱਲ ਆ ਰਿਹਾ ਤੇ ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ ਵਾ। ਪੱਖੇ ਤਾਂ ਚੱਲ ਰਿਹਾ, ਪਰ ਪੱਖਿਆਂ ਦੇ ਥੱਲੇ ਬੈਠਣ ਵਾਸਤੇ ਕੋਈ ਵੀ ਸੀਨੀਅਰ ਅਧਿਕਾਰੀ ਜਿਹੜਾ ਮੌਜੂਦ ਨਹੀਂ ਹੈ। ਤਾਂ ਤੁਹਾਨੂੰ ਦੱਸ ਵੀ ਦਿੰਦੇ ਹਾਂ ਕਿ ਇੱਥੇ ਜਾਣਕਾਰੀ ਮਿਲੀ ਹੈ ਕਿ ਨਵ ਨਿਯੁਕਤ ਐਸਐਮਓ ਸਾਹਿਬ ਆਏ ਨੇ ਨਵੇਂ, ਜਿਨ੍ਹਾਂ ਦੇ ਅਸੀਂ ਦਫ਼ਤਰ ਤੁਹਾਨੂੰ ਦਿਖਾ ਦਿੱਤਾ ਹੈ। ਤਾਂ ਦੇਖੋ ਇੱਧਰ ਵੀ ਪੱਖੇ ਚੱਲ ਰਹੇ ਹਨ, ਪੱਖੇ ਚੱਲ ਰਹੇ ਹਨ, ਪਰ ਇੱਥੇ ਕੋਈ ਵੀ ਅਧਿਕਾਰੀ ਜਿਹੜਾ ਵਾ ਹੈਲਥ ਡਿਪਾਰਟਮੈਂਟ ਦਾ, ਉਹ ਕੋਈ ਵੀ ਮੌਜੂਦ ਨਹੀਂ ਹੈ। ਇਹ ਹਾਲਾਤ ਅਸੀਂ ਬਿਆਨ ਕਰ ਰਹੇ ਹਾਂ ਸਿਹਤ ਕੇਂਦਰ ਮਾਨਾ ਵਾਲਾ ਕਲਾਂ ਦੇ ਤੇ ਅਮ- ਜ਼ਿਲ੍ਹਾ ਅੰਮ੍ਰਿਤਸਰ ਸਿਹਤ ਕੇਂਦਰ ਮਾਨਾ ਵਾਲਾ ਕਲਾਂ, ਜਿੱਥੇ ਕਾਫੀ ਸਮੱਸਿਆ ਜਿਹੜੀਆਂ ਲਗਾਤਾਰ ਅ, ਮਰੀਜ਼ਾਂ ਨੂੰ ਆ ਰਹੀਆਂ। ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂ ਰੋਜ਼ਾਨਾ। ਤੇ ਅੱਜ ਸਾਨੂੰ ਇਹ ਵੀ ਜੇ ਦੇਖਣ ਨੂੰ ਮਿਲਿਆ ਕਿ ਦੇਖੋ ਅੱਤ ਦੀ ਗਰਮੀ ਹੈ, ਜਿੱਥੇ ਸਰਕਾਰ ਬੱਚਿਆਂ ਨੂੰ ਅ, ਛੁੱਟੀਆਂ ਦਾ ਜਿਹੜਾ ਹੈਗਾ ਵਾ ਅ, ਪਹਿਲੋਂ ਦੇਣ ਦਾ ਅ, ਪ੍ਰਣ ਕਰ ਚੁੱਕੀ ਆ। ਤੇ ਇੱਥੇ ਜੇਕਰ ਦੇਖੀਏ ਤੇ ਹਸਪੀਟਲ ਦੇ ਵਿੱਚ ਜਿਹੜਾ ਵੀ ਕੋਈ ਮਰੀਜ਼ ਆਉਂਦਾ, ਰਾਜੀ ਹੋਣ ਵਾਸਤੇ ਆਉਂਦਾ, ਪਰ ਇੱਥੇ ਦੇਖਿਆ ਗਿਆ ਵਾ ਕਿ ਆਹ ਦੇਖੋ ਕਿ ਕਿਸੇ ਵੀ ਸਟਾਫ ਨੂੰ ਜਾਂ ਕਿਸੇ ਨੂੰ ਵੀ ਮਰੀਜ਼ਾਂ ਦੀ ਕੋਈ ਚਿੰਤਾ ਨਹੀਂ ਹੈ। ਠੰਡੇ ਪਾਣੀ ਦੀ ਤਾਂ ਕੀ, ਆਹ ਦੇਖੋ ਠੰਡੇ ਪਾਣੀ ਵਾਸਤੇ ਕੈਂਡੀ ਲਾਈ ਹੈ, ਪਰ ਇਸ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ ਤੇ ਕਿਸੇ ਨੂੰ ਵੀ ਸਟਾਫ ਨੂੰ ਇਸ ਬਾਰੇ ਕੋਈ ਧਿਆਨ ਦੇ ਨਹੀਂ ਦਿੱਤਾ ਜਾ ਰਿਹਾ ਕਿ ਇਸ ਨੂੰ ਚਾਲੂ ਕਰਵਾਇਆ ਜਾਵੇ। ਅਕਸਰ ਮਰੀਜ਼ ਜਾਣ ਤਾਂ ਜਾਣ ਕਿੱਥੇ? ਅਜਿਹੇ ਹਾਲਾਤ ਜਿਹੜੇ ਆ ਸਿਹਤ ਕੇਂਦਰ ਮਾਨਾ ਵਾਲਾ ਕਲਾਂ ਦੇ ਲੰਮੇ ਸਮੇਂ ਤੋਂ ਨਜ਼ਰ ਆ ਰਹੇ ਹਨ। ਇਹ ਕਮੀਆਂ ਸ਼ਾਇਦ ਨਹੀਂ ਪੂਰੀਆਂ ਕੀਤੀਆਂ ਜਾ ਸਕਦੀਆਂ ਜਿੰਨਾ ਚਿਰ ਇਸ ਮਾਮਲੇ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਇਆ ਨਹੀਂ ਜਾਂਦਾ। ਸਵਾਲ ਇਹ ਹੈ ਕਿ ਇਸ ਇਹਨਾਂ ਮਸਲਿਆਂ ਨੂੰ ਕੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਸਿਹਤ ਮੰਤਰੀ ਅਤੇ ਸਿਵਲ ਸਰਜਨ ਜ਼ਿਲ੍ਹਾ ਅੰਮ੍ਰਿਤਸਰ ਕੀ ਇਹਨਾਂ ਕਮੀਆਂ ਨੂੰ ਪੂਰਾ ਕਰਨ ਵਿੱਚ ਕਾਮਯਾਬ ਹੋਣਗੇ ਜਾਂ ਨਹੀਂ, ਇਹ ਤਾਂ ਸੋਚਣ ਦਾ ਵਿਸ਼ਾ ਹੈ। ਹਾਂਜੀ ਮੈਡਮ, ਉਸ ਤਰ੍ਹਾਂ ਚੱਲਦੀ ਆ ਜੀ ਇਹ?
ਚੱਲਦੀ ਚੱਲਦੀ ਭਾਜੀ, ਸਾਡੀ ਮਸ਼ੀਨ ਚੱਲਦੀ ਆ।
ਹੈਂ?
ਇਹ ਵੀ ਮਰੀਜ਼ ਨੇ ਲਿਖਿਆ, ਅਸੀਂ ਲਿਖਿਆ ਹੱਥ ਧੋਣਾ ਮਨਾ, ਇਹ ਭਾਂਡੇ ਧੋਣਾ ਮਨਾ, ਭਾਂਡੇ ਵੀ ਸਾਰਾ ਵਾਰਡ 'ਚ ਖਲਾਰਾ ਪੈਂਦਾ ਵਾ। ਇੱਥੋਂ ਮੁੜ ਕੇ ਸਾਰੀ ਵਾਰਡ ਖਰਾਬ ਹੁੰਦੀ ਹੈ, ਇਸ ਕਰਕੇ ਵਾਰਡ ਬੰਦ ਕਰ
ਪਰ ਮੈਡਮ ਅਸੀਂ ਮੰਨਦੇ ਹਾਂ, ਪਰ ਅ, ਮਰੀਜ਼ ਨੂੰ ਤਾਂ ਠੰਡੇ ਪਾਣੀ ਦੀ ਜ਼ਰੂਰਤ ਹੈ ਨਾ।
ਲਾਈ ਵੀਰੇ।
ਉਹ ਥੱਲੇ ਜਾਣਾ ਪੈਂਦਾ ਨਾ ਮਰੀਜ਼।
ਥੱਲੇ ਲਿਆ ਕੇ ਆਉਂਦੇ।
ਹਾਂ, ਤੇ ਫਿਰ ਇਹਨੂੰ ਇਹਨੂੰ ਇੱਥੋਂ ਤੇ ਫਿਰ ਹਟਾ ਦੇਣਾ ਚਾਹੀਦਾ ਨਾ, ਜੇ ਨਹੀਂ ਚੱਲਦਾ। ਚੱਲ ਆਪਾਂ ਚੱਲਦੇ ਨਾ ਚਲਾ ਸਕਦੇ।
ਕਰਾ ਦਿੰਦੇ ਆ ਉੱਥੋਂ, ਫਿਰ ਇੱਥੇ ਨਾਲ ਫਿਰ ਜੁਰਮਾਨਾ ਲੈ ਦਿੰਦੇ ਆ ਨਾ ਵੀ ਭਾਂਡੇ ਤੇ ਸਖਤ ਮਨਾ ਆਵੇ, ਲਿਖਿਆ ਤੇ ਹੈਗਾ, ਤਾਂ ਵੀ ਨਹੀਂ ਮੰਨਦੇ। ਲਿਖਿਆ ਤਾਂ ਹੈਗਾ।
ਹਾਂਜੀ, ਬਿਲਕੁਲ ਲਿਖਿਆ, ਪਰ ਇਸ ਟਾਈਮ ਇਹ ਚੱਲ ਨਹੀਂ ਨਾ ਰਹੀ। ਮਰੀ ਮੈਂ ਖੁਦ ਹੀ ਇੱਥੇ ਆਇਆ, ਮੈਨੂੰ ਪਾਣੀ ਦੀ ਜ਼ਰੂਰਤ ਹੋਵੇ ਤਾਂ ਮੈਂ ਕਿਹਦੇ ਕੋਲੋਂ ਪਾਣੀ ਪੀਵਾਂਗਾ ਹਸਪੀਟਲ ਦੇ ਵਿੱਚ?
ਕੋਈ ਨਹੀਂ, ਉਹ ਤੇ ਇੱਕ ਮਿੰਟ ਦਾ ਮੇਰੇ ਵਿੱਚ। ਨਹੀਂ, ਕੋਈ ਨਹੀਂ ਜੇ।
ਮੰਨ ਲਓ ਮੈਂ ਥੱਲਿਓਂ ਦਵਾਈ ਲੈ ਕੇ ਆਇਆ ਵਾਂ, ਮੈਂ ਦਵਾਈ ਖਾਣੀ ਹੋਵੇ, ਡਾਕਟਰ ਸਾਹਿਬ ਨੇ ਲਿਖੀ ਹੋਵੇ।
ਹਾਂ, ਨਹੀਂ ਆਨ ਕਰਨ ਨੂੰ ਤੇ ਆਨ ਕਰਾ ਦਿੰਦੇ ਆ, ਤੁਸੀਂ ਕਹਿੰਦੇ ਤੇ ਫਿਰ ਇਹ
ਨਹੀਂ, ਅਸੀਂ ਨਹੀਂ ਕਹਿੰਦੇ, ਮਰੀਜ਼ ਕਹਿੰਦੇ ਆ, ਅਸੀਂ ਨਹੀਂ ਕਹਿੰਦੇ। ਉਹ ਤੁਹਾਡੀ ਮਰਜ਼ੀ ਆ ਤੁਸੀਂ ਇਹਨੂੰ ਚਲਾਉਣਾ ਜਾਂ ਨਹੀਂ ਚਲਾਉਣਾ, ਪਰ ਸੋਚਣ ਦਾ ਵਿਸ਼ਾ ਵਾ ਕਿ ਇਹ ਇਹ ਇਸ ਤਰ੍ਹਾਂ ਹੀ ਬੰਦ ਰਹੇਗੀ, ਆਉਣ ਵਾਲੀਆਂ ਗਰਮੀਆਂ ਦੇ ਵਿੱਚ ਇਸ ਤਰ੍ਹਾਂ ਹੀ ਬੰਦ ਰਹੇਗੀ। ਆ ਤੁਸੀਂ ਦੇਖ ਸਕਦੇ ਜੇ ਹਸਪਤਾਲ ਦੇ ਜਿੰਨੇ ਸਟਾਫ ਮੈਂਬਰਾਂ ਨੇ ਆਪਣੀ ਪੱਖ ਰੱਖਿਆ ਵਾ, ਉਹਨਾਂ ਨੇ ਕਹਿਣਾ ਹੈ ਕਿ ਇੱਥੇ ਭਾਂਡੇ ਧੋਂਦੇ ਆ, ਇਸ ਕਰਕੇ ਬੰਦ ਕੀਤਾ ਹੋਇਆ ਇਸ ਟੂਟੀ ਨੂੰ, ਵੈਸੇ ਇਹ ਚੱਲ ਚੱਲ ਰਹੀ ਹੈ। ਪਰ ਅਗਰ ਜੇ ਇਹੀ ਵਿਸ਼ਾ ਰਹਾ ਤੇ ਕੀ ਇਹ ਟੂਟੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਚੱਲ ਪਾਵੇਗੀ ਜਾਂ ਨਹੀਂ ਚੱਲ ਪਾਵੇਗੀ? ਅੱਜ ਅਸੀਂ ਇਕੱਤੀ ਮਈ ਦੋ ਹਜ਼ਾਰ ਪੱਚੀ ਦਾ ਫਿਰ ਦੌਰਾ ਕਰ ਰਹੇ ਹਾਂ ਹਸਪੀਟਲ ਦੇ ਵਿੱਚ, ਜਦ ਕਿ ਅਸੀਂ ਮਾਰਨਿੰਗ ਟਾਈਮ ਕੁਛ ਦੋ ਦਿਨ ਪਹਿਲਾਂ ਕਵਰੇਜ ਕੀਤੀ ਸੀ। ਅੱਜ ਅਸੀਂ ਛੁੱਟੀ ਟਾਈਮ 'ਤੇ ਕਵਰੇਜ ਕਰਨ ਆਏ ਹਾਂ ਅਤੇ ਇੱਥੇ ਤੁਸੀਂ ਦੇਖ ਸਕਦੇ ਜੇ ਅਠਾਰਾਂ ਨੰਬਰ ਐਮਰਜੈਂਸੀ ਰੂਮ, ਜਿਹਦੇ ਵਿੱਚ ਕੋਈ ਵੀ ਅਧਿਕਾਰੀ ਜਿਹੜਾ ਵਾ ਡਾਕਟਰ ਬੈਠਾ ਨਹੀਂ ਹੋਇਆ। ਦੇਖ ਸਕਦੇ ਹੋ, ਇਹ ਹਸਪੀਟਲ ਕਾਫੀ ਸਮੇਂ ਤੋਂ ਰੱਬ ਆਸਰੇ ਚੱਲ ਰਿਹਾ ਹੈ। ਸਰਕਾਰ ਨੂੰ ਚੂਨਾ ਲਗਾਇਆ ਜਾ ਰਿਹਾ, ਤਨਖਾਹਾਂ ਲਈਆਂ ਜਾ ਰਹੀਆਂ, ਪਰ ਡਿਊਟੀਆਂ ਤੋਂ ਆਨਾਕਾਨੀ ਕੀਤੀ ਜਾ ਰਹੀ ਹੈ। ਇਹ ਮਾਨਾ ਵਾਲਾ ਸਿਹਤ ਕੇਂਦਰ, ਜ਼ਿਲ੍ਹਾ ਅੰਮ੍ਰਿਤਸਰ ਦੇ ਹਾਲਾਤ। ਇੱਕ ਵੱਜ ਕੇ ਪੱਚੀ ਮਿੰਟ ਦਾ ਸਮਾਂ ਹੋਇਆ ਹੈ ਅਤੇ ਦਸ ਨੰਬਰ ਕਮਰਾ, ਜਿੱਥੇ ਔਰਤਾਂ ਦਾ ਜਣੇਪਾ ਇਲਾਜ ਅਤੇ ਔਰਤਾਂ ਦੇ ਇਲਾਜ ਕੀਤੇ ਜਾਂਦੇ ਹਨ, ਇਸ ਨੂੰ ਤੁਸੀਂ ਖੁਦ ਦੇਖ ਸਕਦੇ ਜੇ ਕਿ ਤਾਲਾ ਲੱਗਾ ਹੋਇਆ। ਇੱਧਰ ਵੀ ਤੁਸੀਂ ਦੇਖ ਸਕਦੇ ਜੇ, ਕਮਲਜੀਤ ਕੌਰ, ਜਨਾਨਾ ਰੋਗਾਂ ਦੇ ਮਾਹਿਰ। ਅੱਜ ਇਕੱਤੀ ਮਈ ਦੋ ਹਜ਼ਾਰ ਪੱਚੀ ਨੂੰ ਅਸੀਂ ਮਾਨਾ ਵਾਲਾ ਸਿਹਤ ਕੇਂਦਰ ਦੇ ਵਿੱਚ ਆਏ ਹਾਂ, ਜਿੱਥੇ ਕਿ ਅਜੇ ਦੋ ਵੱਜ ਕੇ ਸਮਾਂ ਦੋ ਵਜੇ ਸਮਾਂ ਖਤਮ ਹੋਣਾ ਹੈ ਅਤੇ ਦੋ ਵਜੇ ਤੋਂ ਅੱਧਾ ਘੰਟਾ ਪਹਿਲਾਂ ਹੀ ਦਰਵਾਜ਼ੇ ਬੰਦ ਕਰਕੇ ਹਸਪੀਟਲ ਵਿੱਚ ਸੁੰਨਸਾਨ ਦਾ ਮਾਹੌਲ ਜਿਹੜਾ ਪਾਇਆ ਗਿਆ ਹੈ। ਦੋ ਵਜੇ ਤੋਂ ਬਾਅਦ ਇੱਧਰ ਦੇਖ ਦੇਖ ਸਕਦੇ ਕਿ ਸਾਰੇ ਹੀ ਕਮਰਿਆਂ ਨੂੰ ਲੱਗਾ ਹੈ। ਠੀਕ, ਖੁਦ ਦੇਖ ਸਕਦੇ ਤੁਸੀਂ। ਇੱਕ ਵੱਜ ਕੇ ਅਠਾਈ ਮਿੰਟ ਹੋਏ ਹਨ ਤੇ ਐਸ ਐਮ ਓ ਸਾਹਿਬ ਦੇਖ ਲੈਂਦੇ ਹਾਂ। ਇੱਕ ਵੱਜ ਕੇ ਅਠਾਈ ਮਿੰਟ ਹੋਏ ਹਨ।
ਦੋ ਵਜੇ ਦਾ ਸਮਾਂ ਜਿਹੜਾ ਵਾ ਡਾਇਰੈਕਟ ਸਰਕਾਰ ਪਾਸੋਂ ਦਿੱਤਾ ਜਾਂਦਾ ਹੈ, ਵਿਭਾਗ ਵੱਲੋਂ ਦਿੱਤਾ ਜਾਂਦਾ ਹੈ। ਪਰ ਅਸੀਂ ਪਹਿਲਾਂ ਮਾਰਨਿੰਗ ਟਾਈਮ ਕਵਰੇਜ ਕੀਤੀ ਸੀ, ਹੁਣ ਅਸੀਂ ਛੁੱਟੀ ਟਾਈਮ ਕਰ ਰਹੇ ਹਾਂ। ਇੱਥੋਂ ਦੇ ਅਧਿਕਾਰੀ ਕਿੰਨਾ ਕੁ ਆਪਣੀ ਡਿਊਟੀ ਨੂੰ ਡਿਊਟੀ ਸਮਝਦੇ ਹਨ। ਅਜੇ ਦੋ ਵੱਜਣ ਦੇ ਵਿੱਚ ਅੱਧਾ ਘੰਟਾ ਬਾਕੀ।
ਭਾਈ ਸ਼ਨੀਵਾਰ ਹੈ, ਦਫ਼ਤਰ ਦਾ ਦਰਵਾਜ਼ੇ।
ਇਸ ਵਾਰਡ ਵਿੱਚ ਕੂਲਰ ਤਾਂ ਲਗਾਇਆ ਹੋਇਆ ਹੈ ਪਰ ਬਿਲਕੁਲ ਬੰਦ ਹੈ। ਦੇਖੋ, ਅਸੀਂ ਇੱਥੋਂ ਦੇ ਮਰੀਜ਼ਾਂ ਨਾਲ ਗੱਲਬਾਤ ਕਰਕੇ ਪੁੱਛ ਸਕਦੇ ਹਾਂ ਕਿ ਕੂਲਰ ਸ਼ਾਇਦ ਉਹਨਾਂ ਨੇ ਹੀ ਖੁਦ ਨਹੀਂ ਚਲਾਇਆ ਕਿ ਜਾਂ ਇਸ ਦੇ ਵਿੱਚ ਕੋਈ ਪ੍ਰੋਬਲਮ ਹੈ। ਪੁੱਛ ਸਕਦੇ ਹਾਂ। ਭੈਣ ਜੀ, ਇਹ ਕੂਲਰ ਤੁਸੀਂ ਆਪ ਬੰਦ ਕੀਤਾ? ਮਤਲਬ ਆਪ ਬੰਦ ਕੀਤਾ ਕੂਲਰ?
ਨਹੀਂ ਭਾਜੀ, ਉੱਦਾਂ ਹੀ ਬੰਦ ਹੀ ਆ। ਕੱਲ ਮੁੰਡਾ ਡਿਆ ਸੀ ਇੱਕ ਚਲਾਉਣ ਤੇ ਨਹੀਂ ਚੱਲਿਆ, ਬੰਦ।
ਨਹੀਂ ਚੱਲਿਆ, ਖਰਾਬ ਸੀ।
ਹਾਂਜੀ।
ਅੱਛਾ ਅੱਛਾ। ਤੁਹਾਨੂੰ ਇੱਥੇ ਅਸੀਂ ਪੱਖਿਆਂ ਦੀ ਰਫ਼ਤਾਰ ਵੀ ਵਿਖਾਵਾਂਗੇ ਕਿ ਪੱਖੇ ਦੀ ਰਫ਼ਤਾਰ ਕਿੰਨੀ ਆ। ਦੇਖੋ ਕਿੰਨੀ ਸਪੀਡ ਤੇ ਚੱਲ ਰਿਹਾ। ਥੱਲੇ ਪੇਸ਼ੈਂਟ ਬੈਠਾ ਵਾ, ਅਸੀਂ ਤੁਹਾਨੂੰ ਆਪ ਹੀ ਦਿਖਾ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਕਿੰਨੀ ਕੁ ਹਵਾ ਆਉਂਦੀ ਹੈ ਇਸਦੀ। ਸੀਨੀਅਰ ਅਧਿਕਾਰੀ ਏਸੀਆਂ ਦੇ ਥੱਲੇ ਬੈਠੇ ਆ, ਠੰਡੀਆਂ ਹਵਾਵਾਂ ਦੇ ਵਿੱਚ ਬੈਠੇ ਆ, ਠੀਕ ਹੈ ਜੀ, ਪਰ ਮਰੀਜ਼ਾਂ ਦੀ ਇੱਥੇ ਕੋਈ ਵੀ ਦੇਖ ਰੇਖ ਵਾਸਤੇ ਕੋਈ ਵੀ ਮਤਲਬ ਇਹਨਾਂ ਦਾ ਕੋਈ ਵੀ ਇੰਤਜ਼ਾਮ ਖਿਆਲ ਜਿਹੜਾ ਨਹੀਂ ਰੱਖਿਆ ਜਾਂਦਾ। ਤੁਸੀਂ ਦੇਖ ਸਕਦੇ ਜੇ ਕਿ ਪੱਖੇ ਦੀ, ਵੀਰ ਜੀ, ਪੱਖੇ ਦੀ ਹਵਾ ਆ ਰਹੀ ਹੈ ਕਿ ਨਹੀਂ? ਨਹੀਂ ਆ ਰਹੀ। ਹਾਂ, ਤੇ ਕਿਸੇ ਨੂੰ ਨਾਲ ਗੱਲ ਕੀਤੀ ਵੀ ਇਸ ਪੱਖੇ ਦੀ ਹਵਾ ਕਿਉਂ ਨਹੀਂ ਆ ਰਹੀ ਜਾਂ ਕੀ ਹੈ? ਇੱਥੇ ਰਹਿਣਾ ਪੈਣਾ ਇਸੇ ਵਾਰਡ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਜੇ ਮਰੀਜ਼ ਜਿਹੜਾ ਵਾ ਹਸਪੀਟਲ ਦੇ ਵਿੱਚ ਰਾਜੀ ਹੋਣ ਵਾਸਤੇ ਆਉਂਦਾ ਹੈ, ਪਰ ਇੰਨੀ ਅੱਤ ਦੀ ਪੈ ਰਹੀ ਗਰਮੀ ਦੇ ਵਿੱਚ ਜੇਕਰ ਮਰੀਜ਼ ਨੂੰ ਮਰੀਜ਼ ਗਰਮੀ ਤੋਂ ਰਾਹਤ ਨਹੀਂ ਪਾ ਸਕਦਾ ਹਸਪੀਟਲ ਦੇ ਵਿੱਚ ਆ ਕੇ, ਤਾਂ ਉਹ ਕਿਸ ਤਰ੍ਹਾਂ ਇੱਥੋਂ ਰਾਜੀ ਹੋ ਕੇ ਆਪਣੇ ਘਰ ਵਾਪਸੀ ਕਰੇਗਾ? ਇਹ ਤੁਸੀਂ ਦੇਖ ਸਕਦੇ ਮਾਨਾ ਵਾਲੇ ਦੇ ਹਾਲਾਤ ਆ, ਮਾਨਾ ਵਾਲੇ ਹਸਪੀਟਲ ਦੇ, ਜਿੱਥੇ ਤਕਰੀਬਨ ਏਸੀਆਂ ਦੇ ਏਸੀ ਲੱਗੇ ਹੋਏ ਹਨ ਕਮਰਿਆਂ ਦੇ ਵਿੱਚ, ਜਿੱਥੇ ਅਧਿਕਾਰੀ ਆ ਕੇ ਬੈਠਦੇ ਹਨ, ਪਰ ਮਰੀਜ਼ਾਂ ਵਾਸਤੇ ਕੋਈ ਵੀ ਇੰਤਜ਼ਾਮ ਜਿਹੜਾ ਵਾ ਉਹ ਨਹੀਂ ਹੈਗਾ। ਦੂਸਰੀ ਵਾਰਡ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਤੁਹਾਨੂੰ ਇਹ ਵਿਊ ਮਿਲਿਆ ਕਿ ਇਹ ਦਫ਼ਤਰ ਜਿਹੜਾ ਨੌ ਵਜੇ ਖੁੱਲ੍ਹਦਾ ਹੈ, ਠੀਕ ਹੈ, ਨੌ ਵਜੇ ਖੁੱਲ੍ਹਦਾ ਹੈ, ਪਰ ਦੇਖੋ ਸਰਕਾਰ ਨੂੰ ਕਿਸ ਤਰੀਕੇ ਨਾਲ ਚੂਨਾ ਲਗਾਇਆ ਜਾ ਰਿਹਾ, ਤੁਸੀਂ ਆਪ ਦੇਖ ਸਕਦੇ ਜੇ। ਆਹ ਕੁਰਸੀਆਂ ਦੀ ਸੈਟਿੰਗ, ਕਮਰੇ ਦੀ ਸੈਟਿੰਗ ਤੁਸੀਂ ਦੇਖ ਸਕਦੇ ਜੇ। ਉੱਪਰੋਂ ਤੁਸੀਂ ਦੇਖ ਸਕਦੇ ਜੇ ਕਿ ਦੇਖੋ ਪੱਖੇ ਚੱਲ ਰਹੇ ਆ, ਪਰ ਪੱਖਿਆਂ ਦੇ ਥੱਲੇ ਕੋਈ ਬੈਠਣ ਵਾਲਾ ਨਹੀਂ। ਜੇਕਰ ਨੌ ਵਜੇ ਹੀ ਇੱਥੋਂ ਦੇ ਅਧਿਕਾਰੀ ਆਉਂਦੇ ਹਨ ਤਾਂ ਇੱਥੇ ਪੱਖੇ ਜਿਹੜੇ ਹੈ, ਆਪਾਂ ਘਰਾਂ ਦੇ ਵਿੱਚ ਆਮ ਦੇਖਿਆ ਹੈ ਕਿ ਜਦ ਵੀ ਕੋਈ ਪੱਖਾ ਚੱਲਦਾ ਹੈ ਤਾਂ ਆਪਾਂ ਬੰਦ ਕਰ ਦਿੰਦੇ ਹਾਂ ਕਿ ਸਾਨੂੰ ਬਿਜਲੀ ਦਾ ਬਿੱਲ ਆਵੇਗਾ, ਪਰ ਇੱਥੇ ਤੁਸੀਂ ਦੇਖ ਸਕਦੇ ਜੇ ਤੁਸੀਂ ਦੇਖ ਸਕਦੇ ਜੇ ਕਿ ਪੱਖੇ ਸਾਫ਼ ਚੱਲਦੇ ਦਿਖਾਈ ਦੇ ਰਹੇ ਹਨ। ਠੀਕ ਹੈ ਜੀ, ਇੱਥੋਂ ਦਾ ਤੁਸੀਂ ਇੱਕ ਇਹ ਵੀ ਵਿਊ ਦੇਖਣ ਨੂੰ ਮਿਲਦਾ ਜੀ, ਇੱਥੇ ਪੋਚਾ ਲੱਗਾ ਹੋਇਆ ਵਾ, ਇਸ ਕਰਕੇ ਪੱਖੇ ਚਲਾ ਦਿੱਤੇ ਹਨ, ਪਰ ਅਜੇ ਇਸ ਕਮਰੇ ਦੇ ਵਿੱਚ ਪੋਚੇ ਵਾਲੀ ਵੀ ਕੋਈ ਗੱਲ ਨਹੀਂ ਹੈ, ਤੁਸੀਂ ਦੇਖ ਸਕਦੇ ਜੀ।
ਕਿਉਂਕਿ ਬਾਅਦ ਦੇ ਵਿੱਚ ਬੜੇ ਬੜੇ ਵਿਊ ਜਿਹੜੇ ਆ ਬਣਾਏ ਜਾਂਦੇ ਆ, ਇਸ ਕਰਕੇ ਅਸੀਂ ਤੁਹਾਨੂੰ ਸਾਰਾ ਕੁਝ ਹੀ ਦਿਖਾ ਰਹੇ ਹਾਂ। ਦਿਖਾ ਵੀ ਦਿੰਦੇ ਹਾਂ ਹਸਪੀਟਲ ਦਾ ਸਟਾਫ ਦੇਖੋ ਝੋਲਿਆਂ ਦੇ ਨਾਲ ਆ ਰਿਹਾ, ਝੋਲੇ ਫੜੇ ਹੋਏ ਆ, ਦੇਖੋ ਪ੍ਰਾਹੁਣਿਆਂ ਵਾਂਗ ਆ ਰਹੇ ਹਨ ਕਿ ਸਾਢੇ ਅੱਠ ਵਜੇ ਦਾ ਸਮਾਂ ਹੋਣ ਦੇ ਕਰੀਬ ਹੈ, ਪਰ ਕੋਈ ਵੀ ਅਧਿਕਾਰੀ ਜਿਹੜਾ ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝਦਾ। ਅੱਠ ਵੀਹ ਤੇ ਦੇਖੋ ਹਰ ਕੋਈ ਇੱਥੇ ਆਪਣੀ ਡਿਊਟੀ ਤੇ ਆ ਰਿਹਾ, ਪਰ ਅਜੇ ਵੀ ਅੱਠ ਵੀਹ ਦਾ ਸਮਾਂ ਹੋਣ ਤੋਂ ਬਾਅਦ ਅਜੇ ਵੀ ਸ਼ਾਇਦ ਦਸ ਮਿੰਟ ਕੁਛ ਗੱਪਾਂ ਜਾਂ ਕੁਛ ਹੋਰ ਆਪਸੀ ਮੇਲ ਮਿਲਾਪ ਕਰਨ ਕਰਕੇ ਹੋਰ ਵੀ ਦਸ ਪੰਦਰਾਂ ਮਿੰਟ ਜਿਹੜੇ ਆ ਲੱਗ ਸਕਦੇ ਆ। ਇੱਧਰ ਦਾ ਵੀ ਤੁਹਾਨੂੰ ਹਿਸਾਬ ਜਿਹੜਾ ਦਿਖਾ ਦਿੰਦੇ ਆ। ਆਮ ਆਦਮੀ ਪਾਰਟੀ ਸਰਕਾਰ ਵੱਲੋਂ ਬੜੇ ਬੜੇ ਹੈਲਥ ਡਿਪਾਰਟਮੈਂਟ ਵੱਲੋਂ ਵਾਅਦੇ ਕੀਤੇ ਜਾਂਦੇ ਹਨ, ਪਰ ਕਿਤੇ ਨਾ ਕਿਤੇ ਜਿਹੜੇ ਵਾਅਦੇ ਆ ਇਹ ਖੋਖਲੇ ਨਜ਼ਰ ਆ ਰਹੇ ਹਨ। ਦੇਖੋ ਆਈ ਸੀ ਟੀ ਸੀ ਸੈਂਟਰ ਕਮਰਾ ਨੰਬਰ ਸਤਾਰਾਂ, ਇੱਥੇ ਮੈਡਮ ਬੈਠੇ ਹੋਏ ਨੇ। ਤਾਂ ਇਸ ਤੋਂ ਅੱਗੇ ਤੁਹਾਨੂੰ ਦਿਖਾ ਦਿੰਦੇ ਆ। ਹਾਂਜੀ ਵੀਰ ਜੀ, ਇਹ ਕਿਹੜੇ ਗਿਆਰਾਂ ਨੰਬਰ ਕਮਰੇ 'ਚ ਆਏ ਤੁਸੀਂ? ਅੱਛਾ, ਕੀ ਦਵਾਈ ਲੈਣ, ਚੈੱਕਅਪ ਕਰਾਉਣ ਵਾਸਤੇ? ਅੱਛਾ ਜੀ, ਤਾਂ ਇਹ ਵੀਰ ਜੀ ਮੈਨੂੰ ਦੱਸ ਸਕਦੇ ਕਿੰਨਾ ਸਮਾਂ ਹੋਇਆ ਹੁਣ, ਕਿੰਨਾ ਸਮਾਂ ਹੋ ਗਿਆ ਦੱਸ ਸਕਦੇ ਮੈਨੂੰ? ਟਾਈਮ ਟਾਈਮ ਹਾਂਜੀ, ਕੋਈ ਗੱਲ ਨਹੀਂ। ਸਾਡੇ ਸਤਿਕਾਰਯੋਗ ਵੀਰ, ਹਾਂਜੀ ਅੱਠ ਚੌਵੀ ਹੋਏ। ਕਿੱਥੋਂ ਆਏ ਵੀਰ ਜੀ? ਹਾਂ ਦੇਖੋ ਅੰਮ੍ਰਿਤਸਰ ਤੋਂ ਪੇਸ਼ੈਂਟ ਆ ਰਹੇ ਨੇ, ਅੱਠ ਵੱਜ ਕੇ ਚੌਵੀ ਮਿੰਟ ਦੇ ਪੇਸ਼ੈਂਟ ਆ ਰਹੇ ਨੇ ਦਿਖਾਉਣ ਵਾਸਤੇ, ਪਰ ਦੇਖੋ ਇਹ ਸਾਢੇ ਅੱਠ ਦਾ ਸਮਾਂ ਵੀਰ ਜੀ ਨੇ ਦੱਸਿਆ, ਮੈਂ ਖੁਦ ਨਹੀਂ ਕਹਿ ਰਿਹਾ, ਮੈਂ ਦਿਖਾਇਆ, ਪਰ ਅਜੇ ਵੀ ਕੋਈ ਵੀ ਅਧਿਕਾਰੀ ਜਿਹੜਾ ਵਾ ਇੱਥੇ ਕੋਈ ਵੀ ਡਾਕਟਰ ਜਿਹੜਾ ਮੌਜੂਦ ਨਹੀਂ ਹੈ। ਇਹ ਦੇਖੋ ਦਸ ਨੰਬਰ, ਗਿਆਰਾਂ ਨੰਬਰ, ਕੋਈ ਵੀ ਡਾਕਟਰ ਜਿਹੜਾ ਵਾ ਮੌਜੂਦ ਨਹੀਂ ਹੈ। ਦੇਖੋ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਆਹ ਰੂਮ, ਜਿੱਥੇ ਜਿੱਥੇ ਵੀ ਤੁਸੀਂ ਦੇਖੋਗੇ ਤਾਲੇ ਹੀ ਤਾਲੇ ਨਜ਼ਰ ਆ ਰਹੇ ਹਨ। ਤਾਂ ਇੱਧਰ ਡਿਊਟੀ ਤੇ ਮੈਡਮ ਬੈਠੇ ਹੋਏ ਨੇ। ਤਾਂ ਇੱਧਰ ਦਿਖਾ ਦਿੰਦੇ ਆ ਨਿਰੀਖਣ ਕਮਰਾ। ਦੇਖੋ ਕੀ ਵਿਭਾਗ ਇਹਨਾਂ ਅਧਿਕਾਰੀਆਂ ਦੇ ਉੱਤੇ ਮਤਲਬ ਸਟਾਫ ਤੇ ਕਾਰਵਾਈ ਕਰੇਗਾ? ਹੈਰਾਨੀ ਦੀ ਗੱਲ ਹੈ ਕਿ ਸੀਨੀਅਰ ਅਧਿਕਾਰੀ ਵੀ ਜਿਹੜੇ ਸਨ ਸਾਡੇ ਮੈਡਮ ਆ, ਸਤਿਕਾਰਯੋਗ ਮੈਡਮ ਸਿਵਲ ਸਰਜਨ ਜੀ, ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ, ਪਰ ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਉਹ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ, ਜਨਤਾ ਦੇ ਦਰਦ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਆ ਕੇ ਇਸ ਦੀ ਚੈੱਕਅਪ ਕਰਨ, ਦੇਖਣ ਕਿ ਕਿੰਨੇ ਵਜੇ ਡਿਊਟੀ ਤੇ ਇੱਥੋਂ ਦਾ ਸਟਾਫ ਜਿਹੜਾ ਵਾ ਪਹੁੰਚਦਾ ਹੈ। ਦੇਖੋ ਤਾਲੇ ਲੱਗੇ ਹੋਏ ਹਨ, ਪ੍ਰਾਹੁਣੇ ਵਾਂਗ ਆ ਰਹੇ ਹਨ, ਜਿਸ ਤਰ੍ਹਾਂ ਪ੍ਰਾਹੁਣੇ ਆਉਂਦੇ ਹਨ ਵਿਆਹਾਂ ਦੇ, ਉਸ ਤਰ੍ਹਾਂ ਇੱਥੋਂ ਦਾ ਸਟਾਫ ਜਿਹੜਾ ਆ ਰਿਹਾ ਹੈ। ਤੁਸੀਂ ਖੁਦ ਦੇਖ ਸਕਦੇ, ਅਜੇ ਵੀ ਗੱਡੀਆਂ ਜਿਹੜੀਆਂ ਆ ਦੇਖੋ ਅੰਦਰ ਲੱਗੀਆਂ ਹੋਈਆਂ ਹਨ।
ਹੂੰ ਤਾਂ ਆਹ ਦੇਖ ਸਕਦੇ ਹਾਂ ਬੈਠੇ ਹੋਏ ਨੇ ਵੀਰ ਜੀ। ਹਾਂ, ਧੰਨਵਾਦ ਜੀ ਵੀਰ ਜੀ ਆਪ ਜੀ ਦਾ। ਇਲੈਕਟ੍ਰੀਕਲ ਰੂਮ। ਹਾਂ, ਆ ਗਏ ਡਾਕਟਰ ਸਾਹਿਬ ਕਿ ਨਹੀਂ ਆ ਗਏ?
ਆ ਜਾਓ ਭਾਜੀ। ਨਹੀਂ ਸਾਹਿਬ ਜੀ ਆਉਣ ਵਾਲੇ ਆ, ਆਏ
ਕਿੰਨੇ ਵਜੇ ਆਉਂਦੇ?
ਸਾਹਿਬ। ਉਹਨਾਂ ਦੀ ਸੰਭਾਲ ਵੀ ਹੁੰਦੀ ਹੈ ਨਾ ਡਿਊਟੀ।
ਹਾਂਜੀ ਹਾਂਜੀ, ਉਹਨਾਂ ਦਾ ਤਾਂ ਵਿਊ ਹੀ ਇਹੀ ਹੁੰਦਾ ਜੀ।
ਸੰਭਾਲ।
ਹਾਂ, ਉਹ ਤਾਂ ਇਹੀ ਵਿਊ ਦੇਣਗੇ ਅੱਜ ਵੀ। ਹਾਂ, ਕੋਈ ਨਹੀਂ, ਬਸ ਜੀ, ਧੰਨਵਾਦ।
ਬੈਠੋ ਠੀਕ ਹੈ ਜੀ।
ਆ ਤੁਸੀਂ ਦੇਖ ਸਕਦੇ ਜੇ, ਤੁਹਾਨੂੰ ਕਵਰੇਜ ਦਿਖਾਈ ਆ। ਅੱਠ ਵੱਜ ਗਏ ਤਾਂ ਚੌਵੀ ਮਿੰਟ ਹੋ ਚੁੱਕੇ ਹਨ। ਤਾਂ ਚੌਵੀ ਮਿੰਟ ਦੇ ਦੇਖੋ, ਵੀਹ ਮਿੰਟ ਉੱਪਰ ਹੋਣ ਦੇ ਬਾਵਜੂਦ ਵੀ ਕੋਈ ਵੀ ਸੀਨੀਅਰ ਅਧਿਕਾਰੀ, ਕੁਛ ਅਧਿਕਾਰੀ ਹਨ ਜਿਹੜੇ ਆਪਣੀਆਂ ਸੀਟਾਂ ਦੇ ਉੱਪਰ ਬੈਠੇ ਹਨ, ਆਪਣੀਆਂ ਡਿਊਟੀ ਨੂੰ ਡਿਊਟੀ ਸਮਝ ਰਹੇ ਹਨ। ਪਰ ਤੁਸੀਂ ਦੇਖੋ, ਜੇਕਰ ਸੀਨੀਅਰ ਅਧਿਕਾਰੀ ਹੀ ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝੇਗਾ ਤਾਂ ਆਮ ਅਧਿਕਾਰੀ ਕੀ ਸਮਝਣਗੇ? ਆਮ ਅਧਿਕਾਰੀ ਤਾਂ ਦੇਖੋ ਇਸ ਗੱਲ ਨੂੰ ਟਿੱਚ ਜਾਣਨਗੇ, ਡਿਊਟੀ ਨੂੰ ਡਿਊਟੀ ਨਹੀਂ ਸਮਝਣਗੇ, ਜਦ ਕਰ ਸੀਨੀਅਰ ਅਧਿਕਾਰੀ ਹੀ ਸੀਟਾਂ ਤੇ ਮੌਜੂਦ ਨਹੀਂ ਹੋਣਗੇ। ਦੇਖੋ, ਪ੍ਰਾਹੁਣੇ ਵਾਂਗ ਆ ਰਹੇ ਹਾਂ ਸਟਾਫ। ਦੇਖੋ, ਕੰਨਾਂ ਨੂੰ ਮੋਬਾਈਲ ਲਗਾਏ ਹੋਏ ਹਨ ਤੇ ਪ੍ਰਾਹੁਣੇ ਵਾਂਗ ਇੱਥੋਂ ਦਾ ਸਟਾਫ ਜਿਹੜਾ ਆ ਰਿਹਾ, ਦੇਖ ਸਕਦੇ। ਤੁਹਾਨੂੰ ਫੇਰ ਦਿਖਾ ਦਿੰਦੇ ਆ। ਸ਼ਾਇਦ ਮੈਡਮ ਇੱਥੇ ਐਸ ਐਮ ਓ ਸਾਹਿਬ ਦੇ ਰੂਮ ਦੇ ਵਿੱਚ ਹਾਜ਼ਰੀ ਲਗਾਉਣ ਵਾਸਤੇ ਆਏ ਹੋਣ। ਅਸੀਂ ਫੇਰ ਆ ਗਏ, ਪਰ ਡਾਕਟਰ ਸਾਹਿਬ ਅਜੇ ਨਹੀਂ ਆਏ। ਵੀਰ ਜੀ, ਜਿਹੜੀ ਹਾਜ਼ਰੀ ਲੱਗਦੀ ਉਹ ਕਿੱਥੇ ਲੱਗਦੀ ਆ?
ਆਹ ਵੇਖੋ ਭਾਜੀ, ਟੇਬਲ ਤੇ ਆਹ ਰਜਿਸਟਰ।
ਟੇਬਲ ਤੇ ਲੱਗਦੀ ਆ, ਠੀਕ ਆ। ਵੀਰ ਜੀ, ਕਿੰਨੇ ਇੱਥੇ ਸਟਾਫ ਦੇ ਮੈਂਬਰ ਜਿਹੜੇ ਆ, ਦੱਸ ਸਕਦੇ ਜਾਣਕਾਰੀ ਵੀ ਕਿੰਨੇ ਸਟਾਫ ਦੇ ਮੈਂਬਰ ਇੱਥੇ ਮਤਲਬ ਆਉਂਦੇ ਨੇ ਡਿਊਟੀ ਵਾਸਤੇ?
ਕੁਝ ਫੀਲਡ ਦਾ ਸਟਾਫ ਹੁੰਦਾ ਨਾ, ਕੋਈ ਆਪਣੇ ਜਿਹੜੇ ਹਸਪੀਟਲ ਦਾ ਸਟਾਫ ਆ, ਉਹ ਤੇ ਆਪਣੇ ਕੋਲ ਰਜਿਸਟਰ ਤੇ ਹੀ ਆ ਸਾਰਾ ਰਿਕਾਰਡ ਜਿਹੜਾ ਵੀ ਹੈਗਾ।
ਕੋਈ ਨਹੀਂ, ਤੁਸੀਂ ਇੱਥੋਂ ਦਾ ਦੱਸੋ ਇੱਥੋਂ। ਹਾਂਜੀ, ਠੀਕ ਆ। ਤਾਂ ਅੱਠ ਵੱਜ ਗਏ ਤਾਂ ਪੱਚੀ ਮਿੰਟ ਹੋ ਚੁੱਕੇ ਹਨ। ਅੱਠ ਵੱਜ ਕੇ ਪੱਚੀ ਮਿੰਟ ਹੋ ਜਾਣੇ। ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਸਾਨੂੰ?
ਹਾਂਜੀ।
ਹਾਂ, ਕਿੰਨੇ ਸਟਾਫ ਦੇ ਮੈਂਬਰ ਜਿਹੜੇ ਆ?
ਭਾਜੀ, ਇੱਥੇ ਲਿਖੇ ਜੇ ਦੇਖੋ, ਇਹ ਇਹ ਤੇ ਜਿਹੜੇ ਆਫਿਸ ਦਾ ਅਮਲਾ।
ਹਾਂਜੀ, ਦੇਖੋ ਜੀ, ਮੈਂ ਮੈਂ ਤਾਂ ਕਵਰੇਜ ਕੀਤੀ ਸੀਗੀ ਸਵਾ ਅੱਠ ਤੋਂ ਅੱਠ ਵੀਹ ਤੱਕ ਵੀ ਕੋਈ ਵੀ ਸ਼ਾਇਦ ਦੋ ਤਿੰਨ ਸਟਾਫ ਦੇ ਮੈਂਬਰ ਜਿਹੜੇ ਇੱਥੇ ਸੀ, ਪਰ ਕੋਈ ਨਹੀਂ ਸੀ ਹੈਗਾ।
ਹੂੰ
ਹੁਣ ਚਲੋ ਅੱਠ ਵੱਜ ਕੇ ਪੱਚੀ ਤਾਂ ਸਤਾਈ ਮਿੰਟ ਦਾ ਸਮਾਂ ਹੋ ਗਿਆ। ਹੁਣ ਥੋੜ੍ਹਾ ਆ ਰਹੇ ਆ ਸਟਾਫ ਦੇ ਮੈਂਬਰ, ਹੁਣ ਆ ਰਹੇ ਆ। ਪਰ ਹੁਣ ਵੀ ਮੈਂ ਥੋੜ੍ਹੀ ਜਿਹੀ ਮੈਡਮ ਜਾਣਕਾਰੀ ਦੇ ਦਿਓ ਵੀ ਕਿੰਨੇ ਸਟਾਫ ਦੇ ਮੈਂਬਰ ਜਿਹੜੇ ਅਜੇ ਆਏ ਨਹੀਂ ਹਨ ਅਤੇ ਕਿੰਨੇ ਟੋਟਲ ਹਨ?
ਹੂੰ ਤਕਰੀਬਨ ਆ ਹੀ ਗਏ ਭਾਜੀ, ਦੇਖੋ।
ਮੈਡਮ, ਸੀਟਾਂ 'ਤੇ ਤਾਂ ਕੋਈ ਨਹੀਂ ਬੈਠਾ ਹੋਇਆ।
ਹੂੰ
ਸੀਟਾਂ 'ਤੇ ਤਾਂ ਕੋਈ ਨਹੀਂ ਬੈਠਾ, ਆਏ ਹੋਏ ਆ ਸ਼ਾਇਦ, ਹੋ ਸਕਦਾ ਜੇ ਨੁੱਕਰਾਂ 'ਚ ਗੱਪਾਂ ਛੱਪਾਂ ਵੱਜ ਰਹੀਆਂ ਹੋਣ।
ਕੀ ਚੱਕਰ ਆ, ਕਿਹੜਾ ਨਹੀਂ ਆਇਆ, ਦੱਸ ਉਹਨਾਂ ਨੂੰ। ਜ਼ਿਆਦਾਤਰ
ਮੈਡੀਕਲ
ਹਾਂਜੀ,
ਤੇ ਆ ਗਏ ਆ ਸਾਡੇ।
ਆ ਗਏ ਜਿਨ੍ਹਾਂ ਦੀ ਹਾਜ਼ਰੀ ਮੈਡੀਕਲ।
ਇੱਥੇ ਵੇਖੋ ਜੀ, ਇੱਥੇ ਤਾਂ ਆ ਗਏ ਨੇ, ਮੈਂ ਕੈਮਰਾ ਤੇ ਨਹੀਂ ਨਾ ਝੂਠ ਬੋਲਦਾ ਸਕਦਾ।
ਨਾ ਵੇਖੋ ਨਾ, ਜਿਹੜੇ ਜਿਹੜੇ ਮੈਡੀਕਲ ਅਫਸਰ ਦੀ ਹਾਜ਼ਰੀ ਲੱਗੀ ਆ, ਆਪਣੀ ਸੀਟਾਂ ਤੇ ਬੈਠੇ ਹੋਏ ਆ।
ਹਾਂ, ਦੇਖੋ ਜੀ, ਹਾਜ਼ਰੀਆਂ ਲੱਗ ਚੁੱਕੀਆਂ ਹਨ, ਹਾਜ਼ਰੀਆਂ ਲੱਗ ਚੁੱਕੀਆਂ ਹਨ, ਪਰ ਸੀਟਾਂ 'ਤੇ ਤੁਸੀਂ ਦੇਖ ਸਕਦੇ ਜੇ ਵੀ ਕਿਹੜਾ ਅਧਿਕਾਰੀ ਜਿਹੜਾ ਵਾ ਉਹ ਬੈਠਾ ਹੋਇਆ ਵਾ, ਸਾਫ਼ ਦੇਖ ਸਕਦੇ ਜੇ ਤੁਸੀਂ। ਇਹ ਮਾਨਾ ਵਾਲੇ ਹਸਪੀਟਲ ਦਾ ਨਜ਼ਾਰਾ ਜਿਹੜਾ ਤੁਸੀਂ ਦੇਖ ਰਹੇ ਜੇ ਹੈਂ, ਇਹ ਕਾਫੀ ਸਮੇਂ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ, ਪਰ ਅਸੀਂ ਅੱਜ ਇੱਥੇ ਕਵਰੇਜ ਕਰਨ ਵਾਸਤੇ ਆਏ ਹਾਂ। ਤੁਹਾਨੂੰ ਦਿਖਾ ਦਿੱਤਾ ਕਿ ਕਿੰਨਾ ਕੁ ਸਟਾਫ ਜਿਹੜਾ ਵਾ ਆਪਣੀ ਜ਼ਿੰਮੇਵਾਰੀ ਦੀ ਨੂੰ ਜ਼ਿੰਮੇਵਾਰੀ ਸਮਝਦਾ ਹੈ, ਤਨਖਾਹਾਂ ਮਿਲ ਰਹੀਆਂ ਹਨ, ਲੈ ਰਹੇ ਹਨ। ਤਾਂ ਇੱਕ ਇਹ ਵੀ ਆ ਵੀ ਕਿ ਪ੍ਰਾਹੁਣੇ ਵਾਂਗ ਆ ਰਹੇ ਹਨ, ਜਿੱਦਾਂ ਪ੍ਰਾਹੁਣਾ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਪ੍ਰਾਹੁਣੇ ਵਾਂਗ ਸਟਾਫ ਆਉਂਦਾ ਹੈ ਇੱਥੇ। ਆਹ ਦੇਖੋ, ਸੀਨੀਅਰ ਅਧਿਕਾਰੀ ਅਜੇ ਵੀ ਤੱਕ ਅਜੇ ਤੱਕ ਵੀ ਨਹੀਂ ਆ ਗਏ। ਅੱਠ ਵੱਜ ਗਏ ਤਾਂ ਅਜੇ ਤੱਕ ਸਾਨੂੰ ਕਿਸੇ ਨੇ ਵੀ ਕੋਈ ਵੀ ਵਿਊ ਨਹੀਂ ਦਿੱਤਾ ਕਿ ਡਾਕਟਰ ਸਾਹਿਬ, ਨਵ ਨਿਯੁਕਤ ਡਾਕਟਰ ਸਾਹਿਬ ਜੋ ਆਏ ਹਨ, ਉਹ ਕਿੰਨੇ ਵਜੇ ਆਉਂਦੇ ਹਨ ਜਾਂ ਕੀ ਹਨ ਉਹਨਾਂ ਦੀ ਹਾਜ਼ਰੀ ਦਾ। ਜੇਕਰ ਇੱਥੇ ਹਾਜ਼ਰੀ ਲੱਗਦੀ ਹੈ ਤਾਂ ਇਹਨਾਂ ਨੇ ਵੀ ਸਾਨੂੰ ਦੱਸਿਆ ਕਿ ਸ਼ਾਇਦ ਉਹ ਝਬਾਲ ਗਏ ਹੋਣ। ਸ਼ਾਇਦ ਇਹਦਾ ਮਤਲਬ ਤੁਸੀਂ ਦੇਖ ਸਕਦੇ ਜੇ ਕਿ ਸ਼ਾਇਦ ਦਾ ਮਤਲਬ ਕੀ ਹੁੰਦਾ ਹੈ, ਕੀ ਗੱਲ ਹੈ। ਜੇ ਅਗਰ ਝਬਾਲ ਡਿਊਟੀ ਲੱਗੀ ਹੈ ਤਾਂ ਇਹ ਸੀਨੀਅਰ ਅਧਿਕਾਰੀ ਇਹ ਕੀ ਇੱਥੇ ਜ਼ਿੰਮੇਵਾਰੀ ਨਹੀਂ ਸਮਝਦੇ ਹਨ, ਨਹੀਂ ਦੱਸਣਾ ਮੁਨਾਸਬ ਸਮਝਦੇ ਹਨ? ਇਹ ਸੋਚਣ ਦਾ ਵਿਸ਼ਾ ਹੈ। ਸਾਡੀ ਆਮ ਆਦਮੀ ਪਾਰਟੀ ਦੇ ਐਮ ਆਪਣਾ ਮੰਤਰੀ, ਸਿਹਤ ਮੰਤਰੀ ਜੀ ਨੂੰ ਬੇਨਤੀ ਹੈ ਕਿ ਉਹ ਇਹਨਾਂ ਅਧਿਕਾਰੀਆਂ 'ਤੇ ਜੋ ਵੀ ਬਣਦੀ ਹੈ ਸਖਤ ਤੋਂ ਸਖਤ ਕਾਰਵਾਈ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਡਾਕਟਰ ਸਾਹਿਬ।
ਕੀ ਹਾਲ ਜੀ?
ਹਾਂ, ਵਧੀਆ ਵਧੀਆ। ਕਿੱਥੇ ਜੇ?
ਹਾਂਜੀ ਸਰ, ਮੈਂ ਬਾਹਰ ਹਾਂ ਭਾਜੀ, ਤਿੰਨ ਦਿਨ ਵਾਸਤੇ ਨਾ ਟ੍ਰੇਨਿੰਗ ਹੈ ਚੰਡੀਗੜ੍ਹ, ਮੈਂ ਮੰਗਲਵਾਰ ਆਉਣਾ ਜੀ।
ਅੱਛਾ ਜੀ। ਤੇ ਡਾਕਟਰ ਸਾਹਿਬ, ਤੁਹਾਡੀ ਬਾਈਟ ਕਰਨੀ ਸੀ ਤੇ ਕਿੱਦਾਂ?
ਹਾਂਜੀ, ਫਿਰ ਮੰਗਲਵਾਰ ਹੀ ਕਰਾਂਗੇ ਭਾਜੀ।
ਅੱਛਾ ਜੀ, ਮੰਗਲਵਾਰ।
ਹਾਂਜੀ ਹਾਂਜੀ, ਛੁੱਟੀ 'ਤੇ ਭਾਜੀ ਮੈਂ।
ਹਾਂਜੀ, ਇੱਥੇ ਵੇਖੋ ਜੀ, ਨਾ ਕੋਈ ਪੱਖਿਆਂ ਦਾ ਵੀ ਅਰੇਂਜਮੈਂਟ ਹੈ ਨਹੀਂ ਜੇ ਤੇ ਨਾ ਕੋਈ ਪਾਣੀ ਦਾ ਅਰੇਂਜਮੈਂਟ ਹੈਗਾ ਜੇ ਤੇ।
ਹਾਂ, ਕੋਈ ਨਹੀਂ, ਕਰਾਂਗੇ ਭਾਜੀ, ਸਾਰੀ ਗੱਲਬਾਤ ਕਰਾਂਗੇ ਜੀ, ਮੰਗਲਵਾਰ ਆਵਾਂਗੇ। ਅਜੇ ਮੈਂ ਨਵਾਂ ਨਵਾਂ ਹੀ ਆਇਆ, ਥੋੜ੍ਹਾ ਸਾਥ ਦਿਓ ਸਾਡਾ। ਕੋਈ ਨਹੀਂ ਭਾਜੀ।
ਨਹੀਂ, ਅਸੀਂ ਤਾਂ ਹੀ ਆ, ਪਰ ਦੇਖੋ ਨਾ, ਉੱਦਣ ਦਾ ਤੁਸੀਂ ਕਿਸੇ ਨੂੰ ਲਿਖ ਕੇ ਦਿੱਤਾ ਵਾ ਆਪਣੇ ਇਹਨਾਂ ਜਿਹੜੇ ਵੇਖੋ ਇਹਨਾਂ ਤੇ ਇੰਨੀ ਜ਼ਿੰਮੇਵਾਰੀ ਤੇ ਸਰਕਾਰ ਵੀ ਤੁਹਾਨੂੰ ਦਿੰਦੀ ਆ, ਠੀਕ ਹੈ ਨਾ, ਫੰਡ ਵੀ ਦਿੰਦੀ ਆ, ਤੇ ਜੇ ਇੰਨੀ ਗਰਮੀ ਦੇ ਵਿੱਚ ਆਪਾਂ ਪਾਣੀ ਦਾ ਅਰੇਂਜਮੈਂਟ ਨਹੀਂ ਕਰ ਸਕਦੇ ਤੇ ਆਪਾਂ ਮਰੀਜ਼ਾਂ ਦਾ ਇਲਾਜ ਕਿੱਦਾਂ ਕਰਾਂਗੇ?
ਹੂੰ
ਮਰੀਜ਼ ਤਾਂ ਇਲਾਜ ਕਰਵਾਉਣ ਵਾਸਤੇ ਆਉਂਦੇ ਆ, ਬਿਮਾਰ ਹੋਣ ਵਾਸਤੇ ਥੋੜ੍ਹੀ ਆਉਂਦੇ ਆ।
ਠੀਕ ਹੈ ਭਾਜੀ, ਠੀਕ ਹੈ।
ਦੇਖੋ, ਗੰਦਗੀਆਂ ਦੇ ਢੇਰ ਲੱਗੇ ਆ, ਸਾਰਾ ਕੁਝ ਆ, ਤੇ ਕਾਫੀ ਮਰੀਜ਼ਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਇੱਥੇ।
ਕੋਈ ਨਹੀਂ, ਕਰ ਲਾਂਗੇ ਭਾਜੀ ਉੱਦਣ ਟਿਊਸਡੇ, ਕੋਈ ਨਹੀਂ। ਹਾਂ, ਦੇਖ ਲੈਂਦੇ ਭਾਜੀ ਕੋਈ।
ਫਿਰ ਇਹੋ ਪੱਖ ਰੱਖੀਏ ਸਰ ਤੁਹਾਡਾ?
ਹਾਂਜੀ,
ਤੁਹਾਡਾ ਇਹੋ ਪੱਖ ਰੱਖੀਏ ਫਿਰ?
ਅੱਖ ਭਾਜੀ ਤੁਹਾਨੂੰ ਦੱਸਣ ਡਿਆ ਵੀ ਮੰਗਲਵਾਰ ਮੈਂ ਆਊਂਗਾ, ਆਪਾਂ ਸਾਰੇ ਸਾਰੇ ਪਾਸੇ ਜਾਵਾਂਗੇ, ਨਾਲ ਤੁਹਾਨੂੰ ਸਾਰਾ ਹਸਪੀਟਲ ਆਪਾਂ ਵਿਜ਼ਿਟ ਕਰਾਂਗੇ, ਸਾਰੇ ਤੁਹਾਨੂੰ ਰਾਊਂਡ ਵੀ ਕਰਾਵਾਂਗੇ, ਫਿਰ ਵੇਖ ਲਾਂਗੇ ਭਾਜੀ, ਜਿੱਦਾਂ ਜਿੱਦਾਂ ਤੁਸੀਂ ਕਹੋਗੇ, ਜੋ ਜੋ ਸੁਧਾਰ ਹੋਣ ਵਾਲੇ ਕਰ ਲਾਂਗੇ।
ਸਰ, ਮੈਨੂੰ ਅੱਜ ਬੁਲਾਇਆ ਸੀਗਾ
ਤੁਸੀਂ ਤੇ ਉੱਦਣ ਆਏ ਕੇ ਮੈਨੂੰ ਮਿਲੇ ਨਹੀਂ ਨਾ, ਤੁਸੀਂ ਤੇ ਭਾਜੀ ਇਕੱਲੇ ਹੀ ਆਏ ਜੇ ਉੱਦਣ, ਆਪੇ ਵੀਡੀਓ ਬਣਾ ਕੇ ਲੈ ਗਏ, ਮੈਨੂੰ ਤਾਂ ਕੋਈ ਦੱਸਿਆ ਵੀ ਨਹੀਂ ਤੁਸੀਂ।
ਸਰ, ਮੈਂ ਤੁਹਾਨੂੰ ਨਾਲ ਲੈ ਕੇ ਥੋੜ੍ਹੀ ਵੀਡੀਓ ਬਣਾਉਣੀ।
ਹੈਂ?
ਤਾਂ ਮੈਂ ਤੁਹਾਨੂੰ ਨਾਲ ਲੈ ਕੇ ਥੋੜ੍ਹੀ ਵੀਡੀਓ ਬਣਾਉਣੀ।
ਉਹ ਨਹੀਂ, ਨਾਲ ਲੈ ਕੇ ਨਹੀਂ ਗੱਲ ਹੁੰਦੀ, ਜਿਹੜਾ ਕੋਈ ਭਰਾ ਹੋਵੇ ਉਹਨੇ ਆਪ ਗਾਈਡ ਕਰਨਾ ਹੁੰਦਾ ਨਾ ਵੀ ਇੱਥੇ ਇੱਥੇ ਆਹ ਕਮੀਆਂ ਹੈਗੀਆਂ ਡਾਕਟਰ ਸਾਹਿਬ, ਕਰ ਦਈਏ ਆਪਾਂ।
ਹੂੰ।
ਆਪਾਂ ਵੀ ਸ਼ਿਕਾਇਤ ਹੀ ਥੋੜ੍ਹੀ ਜ਼ਰੂਰੀ ਥੋੜ੍ਹੀ ਵੀ ਆਪਾਂ ਹਰ ਵੇਲੇ ਸ਼ਿਕਾਇਤ ਹੀ ਵੀਡੀਓ ਬਣਾਉਣੀ ਹੁੰਦੀ।
ਨਹੀਂ ਨਹੀਂ, ਵੇਖੋ ਤੇ ਸਮੱਸਿਆ ਤੇ ਆਪਾਂ ਮਰੀਜ਼ਾਂ- ਇੱਕ ਮਿੰਟ, ਸਮੱਸਿਆ ਮਰੀਜ਼ਾਂ ਕੋਲੋਂ ਲਵਾਂਗੇ ਤੇ ਫੇਰ ਹੀ ਤੁਹਾਡੇ ਤਾਈਂ ਆਉਣਗੀਆਂ। ਮੈਨੂੰ ਹੁਣ ਮੈਨੂੰ ਇਕੱਲੇ ਨੂੰ ਥੋੜ੍ਹੀ ਸਰ ਮੈਨੂੰ ਸਰ ਮੈਨੂੰ ਇਕੱਲੇ ਨੂੰ ਓਹੋ ਸਰ, ਮੈਨੂੰ ਇਕੱਲੇ ਨੂੰ ਥੋੜ੍ਹੀ ਸਮੱਸਿਆ ਆ ਰਹੀ ਜਿਹੜੀ ਮੈਂ ਤੁਹਾਨੂੰ ਆ ਕੇ ਦੱਸਾਂ।
ਭਾਜੀ ਸਮੱਸਿਆ ਲੈ ਕੇ ਮਰੀਜ਼ਾਂ ਕੋਲ ਸਾਨੂੰ ਦੱਸੋ ਤੇ ਸਹੀ, ਮੈਨੂੰ ਤੇ ਦੱਸੀ ਨਹੀਂ ਕਿਸੇ ਨੇ, ਮੈਨੂੰ ਕਿਹੜੇ ਵੇਲੇ ਦੱਸੀ ਤੁਸੀਂ? ਨਹੀਂ ਨਹੀਂ ਭਾਜੀ, ਜੇ ਤੁਸੀਂ ਨੁਮਾਇੰਦੇ ਜੇ ਆਪਣਾ ਸਾਰੀ ਆਪਣਾ ਉਹਨਾਂ ਦੇ ਸਾਰੇ ਮਰੀਜ਼ਾਂ ਦੇ ਜਾਂ ਲੋਕਾਂ ਦੇ ਨੁਮਾਇੰਦੇ ਹੋ ਤੇ ਤੁਹਾਡਾ ਫਰਜ਼ ਤੇ ਬਣਦਾ ਨਾ ਮੇਰੇ ਧਿਆਨ 'ਚ ਤੇ ਲਿਆਓ ਨਾ ਚੀਜ਼ਾਂ।
ਸਰ ਤਾਂਹੀਓ ਤੇ ਲਿਆਉਣ।
ਅਜੇ ਤੇ ਮੈਂ ਆਇਆ ਵੀ ਨਵਾਂ, ਅਜੇ ਤਿੰਨ ਹੀ ਪੰਜ ਹੋਏ ਸਾਰੇ। ਤੁਸੀਂ ਮੈਨੂੰ ਦੱਸੋ, ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ ਮਸਲਾ ਹੱਲ ਭਾਜੀ। ਉਹ ਤੋਂ ਪਹਿਲਾਂ ਵੀ ਤੇ ਉਹ ਤੋਂ ਪਹਿਲਾਂ ਵੀ ਤੇ ਭਾਜੀ ਐਸਐਮਓ ਸਾਹਿਬ ਰਹਿ ਕੇ ਗਏ ਆ, ਤੁਸੀਂ ਉਹਨਾਂ ਕੋਲੋਂ ਕਿਉਂ ਨਹੀਂ ਮਸਲਾ ਹੱਲ ਕਰਾ ਲਿਆ?
ਸਰ ਤੁਸੀਂ ਇੱਕ ਵਾਰੀ ਵੀ ਨਹੀਂ ਰਾਉਂਡ ਮਾਰ ਸਰ ਤੁਸੀਂ ਉਹ ਚੱਲਦਾ ਰਿਹਾ ਜੀ ਮਸਲਾ ਉਹਨਾਂ ਦਾ, ਬਹੁਤ ਵਧੀਆ ਅ, ਕਾਰਜਕਾਲ ਚੱਲਦੇ ਰਹੇ ਜੀ ਉਹਨਾਂ ਦੇ, ਵਧੀਆ ਚੱਲਦੇ ਰਹੇ।
ਤੇ ਕੋਈ ਗੱਲ ਨਹੀਂ, ਫਿਰ ਅਸੀਂ ਵੀ ਕਰ ਲਾਂਗੇ ਭਾਜੀ ਕਾਰਜਕਾਲ, ਕੋਈ ਗੱਲ ਨਹੀਂ। ਮੈਂ ਮੰਗਲਵਾਰ ਆਊਂਗਾ, ਉਸ ਦਿਨ ਗੱਲ ਕਰਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ।